ਨਾ ਹੁਣ ਨਹੀਂ, ਨਾ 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 ਨਾ, ਛੱਡ ਦੇ।
ਸੋਲਾਂ ਨਹੀਂ, ਅਠਾਰਾਂ। ਨਹੀਂ ਨਹੀਂ, ਸਾਢੇ ਸਤਾਰਾਂ ਦੀ। ਨਹੀਂ ਨਹੀਂ, ਹੁਣ ਲੈ।
ਨਹੀਂ ਯਾਰ, ਐ ਪਾਗਲ ਹੈ।
ਉਹ ਨਹੀਂ ਰਾਜੂ, ਓਏ ਹੁਣ ਤੂੰ ਲੈ, ਮੈਂ ਤਾਂ ਹੈ।
ਓਏ ਛੱਡ ਯਾਰ, ਫੰਡਰ ਹੈ ਜੀ,
ਆਓ ਦੇਖੋ ਆਪ ਵੀ ਤੁਸੀਂ ਭਾਈ।
ਫੰਡਰ ਹੈ ਬਾਈ, ਲਵਾਈ ਤਾਂ ਨਹੀਂ।
ਨਹੀਂ, ਆਪਾਂ ਤਾਂ ਯਾਰ ਤੈਨੂੰ ਦੱਸੀ ਨਾ, ਆਪਣਾ ਮੇਰੇ ਅੱਖਾਂ ਦੇ ਸਾਹਮਣੇ ਕੋਈ ਐਵੇਂ ਤੈਨੂੰ ਆਖਿਆ ਬੱਕਰਾ ਵਿੱਚ ਫਿਰਦਾ ਕੋਈ ਆਪਣੇ ਆਪਾਂ ਖਾਲੀ ਕਰਕੇ ਹੁਣ
ਉਹੀ ਆ ਰਾਜੂ, ਉੱਥੇ ਹੀ ਆ।
ਮੈਂ ਤਾਂ ਤੈਨੂੰ ਦੱਸਤੀ ਫੰਡਰ ਹੈ ਬਾਈ।
ਕਰਨੀ ਯਾਰ। ਹਾਂ, ਕਿਉਂ ਮੈਂ ਤੈਨੂੰ ਆਖੀ ਮੈਂ ਆਇਆ ਵੀ ਆਹ ਦੇਖੋ, ਇਹ ਖਾਲੀ ਕਰਕੇ ਲਓ ਯਾਰ।
ਹਾਂਜੀ ਹਾਂਜੀ,
ਫੜਾ ਸਾਈ ਉਹ ਮੁੰਡਿਆ, ਬੋਲ ਲਾ। ਆਓ ਵੇ ਆ ਗਿਆ।
ਮੁੱਲ ਭੱਜ ਕੇ
ਸਾਈ ਦਿਓ ਜੀ। ਬੱਕਰੀ ਹੈ ਬਾਈ ਜ਼ੀਰੋ ਫੰਡਰ ਤੇ ਮੇਮਨੀਆਂ ਨੇ, ਜਾਂ ਬੱਕਰੀ ਹੈ ਜਾਂ ਦੁੱਧ ਹੈ ਮਾੜਾ ਮੋਟਾ।
ਹਾਂ, ਪੱਠ ਤੇ ਬੱਕਰਾ ਮਗਰ ਜੀ।
ਹਾਂਜੀ ਹਾਂਜੀ,
ਦੁੱਧ ਕਿੰਨਾ ਹੈਗਾ?
ਦੁੱਧ ਤਾਂ ਆਪ ਬੱਚੇ ਛੱਡਦੇ ਆ ਥੱਲੇ ਦਾ ਯਾਰ, ਤੈਨੂੰ ਪਤਾ ਕਿਹੜਾ ਦੁੱਧ ਹੁੰਦਾ ਇਹਨਾਂ ਥੱਲੇ ਤਾਂ ਹੈ।
ਇਹ ਤਾਂ ਬੱਚੇ ਹੀ ਚੋਂਦੇ ਨੇ ਜੀ,
ਬੱਚੇ ਇਹਨਾਂ ਕੋਲ ਦੁੱਧ ਨਹੀਂ ਹੁੰਦਾ, ਇਹਦਾ ਬੱਚੇ ਹੀ
ਹਾਂ,
ਇਹ ਤਾਂ ਵਿਚਾਰੀਆਂ ਬੱਚੇ ਹੀ ਪਾਲਦੀਆਂ ਨੇ ਜੀ।
ਪਾਲ।
ਬੱਚੇ ਹੀ ਪਾਲਦੇ ਆ।
ਸਾਈ ਦੇ ਬਾਈ ਕੱਢ ਕੇ।
ਕਿੱਧਰ ਗਿਆ ਆਪਣਾ?
ਕੌਣ ਰੇਸ਼ਮਾ ਆ ਗਿਆ ਵੀ।
ਮੈਂ ਕਹਿੰਦੀ ਲੈ ਰੇਸ਼ਮਾ।
ਇਹ ਤੇ ਮੁੰਡਿਆਂ ਨੂੰ ਲੈ ਕੇ ਦੇਣੀ ਦੀ, ਆਪ ਹੀ ਹਿਸਾਬ ਨਾਲ ਦੇ
ਕੋਈ ਨਾ ਜੀ, ਚਿੰਤਾ ਨਾ ਮੰਨੋ, ਮੇਰੇ ਤੇ ਵਿਸ਼ਵਾਸ ਹੈ ਦੋ ਤਰ੍ਹਾਂ ਨੂੰ।
ਜਾਵਾਂ।
ਵੀਹ ਮੰਗਿਆ ਬਾਈ,
ਹਾਂ, ਵੀਹ ਆਖਿਆ ਜੀ।
ਬਾਲੇ ਪੈਸੇ ਮੰਗ ਲਏ ਯਾਰ।
ਨਹੀਂ, ਤੁਹਾਡੇ ਸਾਹਮਣੇ ਹੀ ਹੈ, ਤਿੰਨ ਨਾ ਗਏ ਜੀ।
ਉਹ ਤਿੰਨ ਨਾਗੇ ਇਹਨਾਂ ਦੀ ਇੰਨੀ ਮਾਰਕੀਟ ਨਹੀਂ, ਕੰਨਾਂ ਕੰਨੀ ਦੇਖ, ਮੈਨੂੰ ਵੀ ਪਰਖ ਹੈ ਮਾੜੀ ਮੋਟੀ, ਐਡਾ ਕੱਚੇ ਸਾਧ ਦਾ ਚੇਲਾ ਮੈਂ ਵੀ ਨਹੀਂ।
ਨਹੀਂ ਮਾਰ ਉਹ ਤਾਂ ਤੁਹਾਡੇ ਸਾਹਮਣੇ ਹੈ। ਨਹੀਂ, ਬੱਕਰੀ ਤਾਂ ਫਿਰ ਤੁਹਾਡੇ ਸਾਹਮਣੇ ਹੀ ਹੈ। ਹਾਂ,
ਬੱਕਰੀਆਂ ਬੱਕਰੀਆਂ ਕੰਨ ਤਾਂ ਹੈ ਨਹੀਂ, ਨਹੀਂ
ਨਾਲੇ ਧੁੱਪੇ ਖੜਾ ਮੁੰਡਾ
ਨਹੀਂ ਹੈ।
ਐ ਉੱਠਣੀ ਜੋ ਕੰਨ ਹੁਣ ਸਾਈ ਦੇ ਘੋੜੀ ਜੋ ਖੜੇ
ਯਾਰ।
ਉਹ ਫਿਰ ਜੇ ਬੱਚਿਆਂ ਦੇ ਵੀ ਕੰਨ ਉਹ ਹੁੰਦੇ, ਫਿਰ ਮੈਂ ਦੁੱਗਣੇ ਮੰਗਣੇ ਸੀਗੇ।
ਮਾਰਵਾੜੀ ਜੋ
ਜੇ ਬੱਚਿਆਂ ਦੇ ਫਿਰ ਉਦੋਂ ਵੀ ਇੱਕ-
ਆਦਾ ਬੂਲੀ ਹੈ ਜਮਾਈ, ਟੋਹਾਣੇ ਵਾਲੇ ਫਾਰਮ ਵਾਲੀ ਘੋੜੀ ਵਾਂਗੂ ਕੰਨ ਬੂਲੇ।
ਫਿਰ ਮੈਂ ਇਕੱਲੇ ਬੱਚੇ ਦੀ ਪੱਠ ਦੀ ਦਸ ਹਜ਼ਾਰ ਮੰਗਣਾ ਸੀਗਾ, ਜੇ ਪੱਠ ਦੀ ਕੰਨ ਹੁੰਦੇ ਤਾਂ। ਹਾਂ, ਨਹੀਂ ਨਹੀਂ,
ਨੌ ਹਜ਼ਾਰ ਦੀਆਂ ਦੇ ਬੜੇ ਭਾਈ। ਹੋਰ ਫਿਰ ਕੀ ਕਰੀਏ?
ਕੱਲੀ ਬੱਕਰੀ ਦਾ ਦਸ ਹਜ਼ਾਰ ਰੁਪਏ ਦੇਈ ਜਾਂਦੇ ਆ ਜੀ, ਠੀਕ ਆ, ਕੱਲੀ ਬੱਕਰੀ ਦਾ ਹੀ ਇੱਥੇ ਹੀ।
ਫਿਰ ਤੈਂ ਤਿੰਨਾਂ ਦੇ ਵੀਹ ਕਾਤੋਂ ਮੰਗ ਲਏ?
ਹਾਂ, ਮੈਂ ਤਾਂ ਤਿੰਨੀ ਉਹ ਕਰਨੇ ਆ।
ਤਿੰਨਾਂ ਦੇ ਤੀਹ ਮੰਗਣੇ ਤੇ
ਨਹੀਂ, ਆਪਾਂ ਤਾਂ ਵੇਚਣ ਵਾਲਾ ਮੁੱਲ ਮੰਗਿਆ, ਆਪਾਂ ਕਿਹੜਾ ਕੋਈ ਉਹ ਜੀ।
ਨਾ ਵੇਚਣ ਵਾਲਾ ਮੁੱਲ ਨਹੀਂ ਬਾਈ, ਦੇਣੀਆਂ ਨੇ ਦੇਈ, ਨਹੀਂ ਦੇਣੀਆਂ ਤੇਰੀ ਮਰਜ਼ੀ ਹੈ, ਮੈਂ ਵੀ ਪੱਕਾ ਕਰਕੇ ਜਾਊਂ ਤੈਨੂੰ।
ਅੱਛਾ ਜੀ,
ਚੌਦਾਂ ਹਜ਼ਾਰ ਦੀਆਂ ਤਿੰਨੇ
ਬਹੁਤ ਹੈ ਨਹੀਂ, ਚੌਦਾਂ ਬਹੁਤ ਆ।
ਐਨ ਪੱਕਾ ਮੁੱਲ ਲਾਇਆ ਤੈਨੂੰ ਮੈਨੇ। ਹਾਂ, ਪਹਿਲਾਂ ਹਾਸੀ ਵਾਲੀ ਗੱਲ ਛੱਡ, ਸਹੀ ਲਾਈਨ ਤੇ ਆ ਜਾ, ਕੇਸ ਨੂੰ ਬਰੀ ਕਰੀਏ, ਛੇਤੀ ਗਾਹਾਂ ਜਾਈਏ।
ਨਹੀਂ, ਠੀਕ ਆ, ਉਹ ਤਾਂ ਤੁਹਾਡੀ ਗੱਲ ਮੰਨ ਗਏ। ਨਹੀਂ,
ਉਹ ਫਿਰ ਅਸੀਂ ਸੌਦੇ ਯਾਰ ਹੋਰ ਵੀ ਕਰਨੇ ਨੇ ਲੋਕਾਂ ਦੇ।
ਉੱਨੀ ਹਜ਼ਾਰ ਦੀ ਲੈ ਜਾਓ। ਆ ਜਿਹੜਾ ਇੱਥੇ ਮੁੰਡਾ ਫਿਰਦਾ ਨਾ, ਉਹ ਜਿਹੜਾ ਪਰਚੀਆਂ ਵਾਲਾ ਸ਼ੋਰ ਉੱਤੇ ਬੈਠਾ, ਉਹ ਵੀਹ ਵਾਰੀ ਮਿੰਨਤਾਂ ਕਰ ਗਿਆ ਠੀਕ ਹੈ ਆਪਣੀ। ਉਹ ਕਹਿੰਦਾ ਧੱਕੇ ਨਾਲ ਉਹ ਮੰਗੀ ਜਾਂਦਾ ਸੀਗਾ ਯਾਰ।
ਉਹ ਨਹੀਂ ਲੈਂਦਾ, ਉਹ ਕਿਸੇ ਨੂੰ ਦਵਾਉਂਦਾ ਉਹ, ਸਾਨੂੰ ਪਤਾ।
ਹਾਂ ਹਾਂ
ਸਾਡਾ ਸਾਡਾ ਸਟੇਜ ਵਾਲਾ ਬੰਦਾ ਕੋਈ ਨਹੀਂ ਲੈਂਦਾ, ਜਿੰਨੀ ਸਾਡੀ ਕਮੇਟੀ ਹੈ।
ਹਾਂ, ਨਹੀਂ, ਉਹ ਜਵਾਕ ਉਹ ਜਿਹੜਾ ਮੁੰਡਾ ਬੈਠਾ ਹੈਗਾ।
ਸਾਡੀ ਕਮੇਟੀ ਦਾ ਬੰਦਾ ਨਾ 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 ਉਹ ਕਿਸੇ ਨੂੰ ਦਵਾਉਂਦਾ ਉਹ, ਮੈਨੂੰ ਪਤਾ ਉਹਦੇ ਬਾਰੇ।
ਹੂੰ, ਅੱਛਾ, ਉਹ ਤਾਂ ਚਲੋ ਕੋਈ ਗੱਲ ਨਹੀਂ ਫਿਰ।
ਉਹਨੇ ਕਹਿਤਾ ਵੀ ਤੂੰ ਠੋਰ ਲੈ। ਸਾਡੀ ਕਮੇਟੀ ਜਿੰਨੀ ਹੈਗੀ ਅਸੀਂ ਬੱਕਰੀ ਖਰੀਦ, ਅਦਾ ਲੋਕਾਂ ਨੂੰ ਦਵਾਉਣ ਵਾਲੇ ਆ।
ਰਾਜੂ, ਉਹ ਰਾਜੂ ਗੁੰਮ ਹੋਈ ਜਾਂਦਾ, ਸੱਟ ਲੱਗ ਚੱਲ ਕੇ ਗਾਂ ਮਛਾ ਯਾਰ।
ਹਾਂਜੀ, ਓ ਦੱਸ ਕਿੰਨੇ ਦੇਣੀ ਆ?
ਉੱਨੀ ਹਜ਼ਾਰ ਦੀ ਦੇਣੀ ਆ।
ਹਜ਼ਾਰੇ ਘਟੇਗਾ,
ਨਹੀਂ ਨਹੀਂ, ਆਪਾਂ ਕਿਹੜਾ ਕੋਈ ਉਹ ਬਾਹਲੇ ਮੰਗੇ ਆ।
ਚੌਦਾਂ ਹਜ਼ਾਰ ਸੌ ਦੀ ਦੇ। ਚੱਲ ਕਿੱਧਰ ਨੂੰ ਚੱਲਦਾ?
ਨਹੀਂ ਨਹੀਂ ਨਹੀਂ
ਚੌਦਾਂ ਹਜ਼ਾਰ ਦੋ ਸੌ ਦੀ, ਚੌਦਾਂ ਹਜ਼ਾਰ ਤਿੰਨ ਸੌ ਦੀ,
ਨਹੀਂ
ਤਾਂ ਦੀ ਬੋਲੀ।
ਨਹੀਂ ਨਹੀਂ
ਸਾਢੇ ਚੌਦਾਂ ਦੀ ਦਿੰਨੇ।
ਨਹੀਂ, ਇੰਨੇ ਦਾ
ਫਿਰ ਹੁਣ ਯਾਰ ਮੈਂ ਕੀ ਕਰਾਂ, ਤੂੰ ਤਾਂ ਆਕਰਾ ਹੋ ਕੇ ਖੜ ਗਿਆ।
ਉਹ ਪੰਜ ਸੌ ਹੋਰ ਘੱਟ ਦੇ ਦੀ, ਅਠਾਰਾਂ ਦੀ, ਸਾਢੇ
ਚਲੋ ਫਿਰ ਹੋਰ ਵੇਖ ਲੈਨੇ,
ਹੈ
ਅਠਾਰਾਂ ਦੀ ਲੈ ਜਾ,
ਹੋਰ ਵੇਖ ਲੈਨੇ ਕਿਹੜਾ ਕਾਲ ਪਿਆ।
ਹੈ
ਸਾਢੇ ਅਠਾਰਾਂ ਦੀ ਲੈ ਜਾ, ਪੰਜ ਸੌ ਹੋਰ ਦੇ ਦੇ, ਘੱਟ ਕੋਈ ਗੱਲ ਨਹੀਂ।
ਤੂੰ ਦੋ ਸੌ ਹੋਰ ਲੈ ਲਾ।
ਪੰਦਰਾਂ ਦੀ ਦਿੰਨੇ।
ਨਹੀਂ, ਸਹੀ ਸਹੀ ਲਾ ਕੇ ਲੈ ਜਾਓ ਯਾਰ।
ਉਹ ਸਹੀ ਆ ਹੁਣ ਤਾਂ ਫਿਰ
ਨਹੀਂ ਨਹੀਂ, ਪੰਦਰਾਂ
ਲੈ ਫੜ ਪੰਦਰਾਂ ਦੀ, ਚੱਕ ਪੂਰੀ ਪੰਦਰਾਂ ਤੇ ਚੱਕ।
ਸਹੀ ਆ।
ਨਹੀਂ ਨਹੀਂ ਨਹੀਂ, ਪੰਦਰਾਂ ਹੁੰਦੀ, ਪੰਦਰਾਂ ਦਾ ਨਹੀਂ ਨਹੀਂ ਲੈ ਜਾਂਦੇ ਪੰਦਰਾਂ ਨਹੀਂ।
ਬਸ ਉਹ ਨਿਬੜ ਗਈ। ਨਾ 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 ਨਾ
ਨਹੀਂ ਨਹੀਂ ਨਹੀਂ, ਇੰਨੇ ਤਾਂ ਨਹੀਂ।
ਚੱਲ ਸਾਢੇ ਪੰਦਰਾਂ ਦੀ ਹੋ
ਦੇ ਦੇ।
ਨਹੀਂ ਨਹੀਂ,
ਗਈ ਰਾਜੂ, ਕਰ ਦੇ।
ਕਿਆ ਹੋ ਗਈ ਯਾਰ?
ਪੂਰੇ ਅਠਾਰਾਂ ਦੀ ਲੈ ਜਾਓ ਜੀ, ਤੈਨੂੰ ਤਾਂ ਕਹੇ ਪੂਰੇ ਅਠਾਰਾਂ ਦੀ।
ਪੂਰੀ ਸਾਢੇ ਪੰਦਰਾਂ ਦੀ।
ਇਹ ਲੈ ਵੇਚਣੀ ਤਾਂ ਹੈ ਨਹੀਂ, ਮੈਂ ਖੜਦਾ ਨਹੀਂ, ਇੰਨਾ ਟਾਈਮ ਨਹੀਂ ਮੈਨੂੰ। ਬਰਬਰੀਆਂ ਹੋਰ ਵੀ ਬਹੁਤ ਨੇ ਮੇਰੀ ਨਿਗਾਹ 'ਚ।
ਕੋਈ ਗੱਲ ਨਹੀਂ।
ਇੱਕ ਤੇਰੇ ਤੇ ਮੈਨੂੰ ਵਿਚਾਰੇ ਤੇ ਬਸ ਉਹ ਆ ਗਿਆ
ਨਾ ਨਾ, ਕੋਈ ਕੋਈ ਗੱਲ
ਧੁੱਪੇ ਖੜਾ ਧੁੱਪੇ।
ਧੁੱਪੇ ਤਰਸ ਜਾ ਆ ਗਿਆ।
ਨਹੀਂ। ਨਾ ਨਾ, ਕੋਈ ਗੱਲ ਨਹੀਂ।
ਇਹ ਪੂਰੀ ਸੋਲਾਂ ਦੀ ਹੋ ਗਈ। ਚੱਕ।
ਨਹੀਂ ਨਹੀਂ ਯਾਰ, ਸੋਲਾਂ ਨਹੀਂ, ਅਠਾਰਾਂ।
ਨਾ ਹੁਣ ਨਹੀਂ, ਨਾ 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 ਛੱਡ ਦੇ।
ਨਹੀਂ ਨਹੀਂ, ਸਾਢੇ ਸਤਾਰਾਂ ਦੀ। ਨਹੀਂ ਨਹੀਂ ਹੁੰਦੀ ਲੈ, ਉਹ ਨਹੀਂ ਰਾਜੂ, ਉਹ ਹੁੰਦੀ ਲੈ, ਉਹ ਲੈ ਜਾ।
ਨਹੀਂ ਯਾਰ, ਆ ਪਾਗਲ ਹੈ। ਓਏ ਛੱਡ ਯਾਰ, ਨਾ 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 ਛੱਡ ਦੇ, ਓਏ ਛੱਡ ਦੇ ਯਾਰ।
ਨਹੀਂ ਨਹੀਂ, ਉਹ ਮੰਨ ਲੈ ਰਾਜੂ, ਨਹੀਂ ਨਹੀਂ, ਸਾਢੇ ਸਤਾਰਾਂ ਦੀ ਦੇ ਕਹਤਾ ਯਾਰ ਤੈਨੂੰ, ਸਾਢੇ ਸਤਾਰਾਂ ਦੀ ਕਹਤਾ, ਹੁੰਦੀ ਲੈ ਜਾ।
ਨਹੀਂ ਯਾਰ, ਨਾ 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 ਨਹੀਂ ਨਹੀਂ, ਓਏ ਨਹੀਂ ਯਾਰ, ਹੋ ਗਈ ਬਸ,
ਨਹੀਂ ਨਹੀਂ, ਸਾਢੇ ਸਤਾਰਾਂ ਦੀ ਲੈ ਜਾ ਯਾਰ। ਉਹ ਨਹੀਂ ਹੁੰਦੀ ਸਾਢੇ ਸਤਾਰਾਂ, ਉਹ ਨਾ, ਨਹੀਂ ਨਹੀਂ ਯਾਰ, ਉਹ ਨਹੀਂ ਹੁੰਦੀ, ਲੈ ਯਾਰ, ਸਾਢੇ ਸਤਾਰਾਂ ਕਹਿੰਦਾ।
ਪਿਓਰ ਨਹੀਂ ਹੈਗੀ।
ਨਹੀਂ ਨਹੀਂ,
ਪੱਠ ਫੜਾ ਯਾਰ ਦਾ ਉਹ ਪੱਠ ਦੀ ਫੜੀ, ਕੀ ਹੋ ਗਿਆ ਇਹਦਾ?
ਅਸ ਬਾਈ ਆ ਦੇਖ ਆ ਮੁੰਡਾ,
ਪੂਰੀ ਸੋਲਾਂ ਚ ਕਰਤੀ ਬਈ।
ਸੋਲਾਂ
ਮੈਂ ਸਾਢੇ ਸਤਾਰਾਂ ਕਹਤਾ ਯਾਰ ਬਸ।
ਮਾਨ ਕਰਦੇ ਯਾਰ ਤੂੰ ਤੇਰੇ ਨਾਲ ਤਾਂ ਮੇਰੀ ਤਾਂ।
ਕਿੱਥੋਂ ਨੌ ਤੋਂ ਚੱਕੀ ਐ?
ਉਹ ਯਾਰ ਨੌ ਤੋਂ ਤਾਂ ਐ ਤਾਂ ਤੈਨੂੰ ਮੈਂ ਐਸੇ ਸੜੇ ਸੜੇ ਕਹਿੰਦਾ ਸੱਪ ਨੂੰ ਸੱਪ ਲੜੇ ਜ਼ਹਿਰ ਕਿਹਨੂੰ ਚੜੇ। ਐ ਤਾਂ ਤੈਨੂੰ ਵੀ ਪਤਾ ਵੀ ਨੌ ਦੀ ਹੈ ਕਿ ਬਾਰਾਂ ਦੀ ਹੈ, ਮੈਨੂੰ ਵੀ ਪਤਾ ਕਿੰਨੇ ਦੀ ਹੈ।
ਤੈਨੂੰ ਪਤਾ ਕਿੰਨੇ ਦੀ ਐ?
ਹੈ ਮੇਰੇ ਹਿਸਾਬ ਨਾਲ ਉਹ ਕਰ ਦੇਗਾ।
ਕਿੰਨੇ ਦੀ ਐ? ਕਿੰਨੇ ਦੀ ਐ? ਖਰਚਾ ਵੀ ਅੜ ਗਿਆ ਮੋਰਚਾ ਪਿਛਾ ਨੂੰ।
ਹਾਂ, ਅੜ ਗਿਆ।
ਹਾਂ ਦੱਸ ਦੱਸ, ਨੰਗਾ ਹੋ ਗਿਆ ਨਾ।
ਸਤਾਰਾਂ ਹਜ਼ਾਰ ਰੁਪਏ ਦੀ ਬੱਕਰੀ ਜੇ ਨਾ ਵੇਚੀ, ਇੰਨੇ ਬੰਦੇ ਸੁਣਦੇ ਆ।
ਨਾ ਝੂਠ ਬੋਲ ਗਿਆ ਇੰਨੀ ਵੀ ਨਿਰਾ ਝੂਠਾ।
ਪੈਰਾਂ ਚੋਂ ਤੇਰੇ ਪੈਰੀ ਹੱਥ ਲਾ ਕੇ ਉੱਠੂ। ਓ ਯਾਰ, ਪੈਰੀ ਹੱਥ ਲਾ ਕੇ ਉੱਠੂ ਤੇਰੇ ਨਾਲ ਯਾਰ, ਪੈਰ ਨਾ ਵੇਚੀ ਤਾਂ।
ਇਹ ਲੈ ਹੁਣ ਵੇਚੀ ਨਾ ਵੇਚੀ, ਇੱਕ ਤੇਰੀ ਗੱਲ ਤੇ ਫੁੱਲ ਝਾੜਦੇ ਆਂ ਅਸੀਂ।
ਹਾਂ, ਜੇ ਮੈਂ
ਪਤਾ ਤੈਨੂੰ ਵੀ ਨਹੀਂ ਵੀ ਕਿੰਨੇ ਦੀ ਐ।
ਪਰ ਉਹ ਜਿਵੇਂ ਉਹ ਹਿਸਾਬ ਨਾਲ ਤਾਂ ਬੜਾ ਕੰਮ ਹੋ ਜੂ, ਉਵੇਂ ਤਾਂ ਮੈਨੂੰ ਪਤਾ। ਤੈਨੂੰ ਫੇਰ ਦੱਸੂ ਮੈਂ, ਤੂੰ ਕਿਹੜਾ ਬੱਕਰੀ ਲੈ, ਤੈਨੂੰ ਫੇਰ ਦੱਸੂ।
ਫਿਰ ਤੇਰੀ ਰੱਖ ਨਾ, ਕੋਈ ਨਹੀਂ ਰੱਖ ਨਾ ਛੋਟੇ ਭਾਈ, ਫਿਰ ਰੱਖ ਲੈ, ਕੋਈ ਧੱਕਾ ਨਹੀਂ ਕਰ।
ਹਾਂ ਫੇਰ ਉਹ ਯਾਰ ਧੱਕਾ ਦੇ ਇਸ ਕੰਮ ਦਾ, ਤੂੰ ਕਿਹੜਾ ਮੈਥੋਂ ਧੱਕੇ ਨਾਲ ਲੈਣੀ।
ਐ ਤਾਂ ਆਪਦੀ ਰੋਟੀ ਤੇਥੋਂ ਕਮਾਉਣੀ ਐ, ਤੋਂ ਕਮਾਉਣੀ।
ਨਹੀਂ ਨਹੀਂ, ਰੋਟੀ ਰੋਟੀ ਜੀ ਸੱਦ ਕੇ ਲੈ,
ਇਹ ਲੈ ਤੇਰੀ ਅੱਕੀ ਦੀ ਇਹ ਆ ਲੈ
ਨਹੀਂ ਆ ਇਸੇ ਮੁੰਡੇ ਦੀ ਇਸੇ
ਰੋਟੀ ਜੀ ਸੱਦ ਕੇ ਲੈ, ਰੋਟੀ ਦੇ ਇਹਨੂੰ ਫੜਾ ਦੇ ਰੋਟੀ।
ਜਾਵਾਂ ਫਿਰ, ਨਹੀਂ ਦਿੰਦਾ।
ਤੂੰ ਲਾ ਲੈ ਜਾਣਾ ਕਿਉਂ ਲੈ, ਸਹੀ ਆ, ਮੈਂ ਹੱਥ ਤੈਨੂੰ ਖੜਾ ਕਰ ਲਿਆ ਕਰ।
ਇਹ ਲੈ ਬਸ ਫਿਰ ਮੈਂ ਤਾਂ ਕਰਤਾ ਕੰਮ ਜਾ ਹੁਣ।
ਕੰਮ ਕਰ।
ਇਹ ਪੂਰੀ ਸਾਢੇ ਸੋਲਾਂ ਦੀ ਹੋ ਗਈ ਬਾਏ।
ਹੋ ਗਈ ਬਾਈ, ਹੋ ਗਈ,
ਚੱਕ
ਹੋ ਗਿਆ, ਹੋ ਗਿਆ।
ਆ ਲੈ ਭਾਈ ਸਹੀ
ਨਾ ਉਹਦੇ ਝੋਲੀ ਚ ਪਾ ਰੱਸਾ।
ਹਾਂ, ਪਾ ਵੀ ਮੁੰਡਾ ਰਾਜਵੀਰ।
ਆਪਾਂ ਕਦੇ ਵਾਸਤੇ ਨਾ ਗਾਹਕ ਨੂੰ ਮਰਵਾਈਏ ਨਾ ਅਗਲੇ ਨੂੰ ਮਰਵਾਈਏ।
ਆ ਫੜੀ ਇਹਦਾ ਦੂਜੀ
ਸਹੀ ਹੈ।
ਨਿਰਾ ਪੂਰਾ ਦਲਾਲੀ ਦੇ ਵੀ ਲਾਲਚ ਨਹੀਂ, ਕੰਮ ਪੱਕਾ ਕਰਾਂਗੇ।
ਆ ਸੋ ਦੇਖ, ਚੱਲ ਆ ਪੈਰ ਤੇ ਆ
ਓਕੇ ਹੋ ਗਿਆ ਕੰਮ।
ਆ ਲਿਆ।
ਦੋ ਮਿੰਟ ਉਹਦੇ ਕੇ ਮਾਲ ਵਾਲੇ ਕੋਲੇ ਖੜਾ ਦੇਣੇ ਆਏ।
ਹਾਂ, ਦੋ ਬੱਚੇ ਆ।
ਲਿਆ
ਆ ਜਾ ਇੱਕ
ਲਿਆ, ਲਿਖਾਓ ਕਿ ਨਾ ਬਾਈ, ਲਿਖਾਓ
ਚੱਕ ਭਾਈ, ਰੱਬ ਤੈਨੂੰ ਵਾਧਾ ਕਰੇ ਭਾਈ। ਉਹਨੂੰ ਉਹਦੇ ਝੋਲੀ 'ਚ ਰੱਸਾ ਪਾ ਬੱਚਾ।
ਨਾ ਨਾ, ਸੋਨੂੰ
ਓਏ ਤਾਂ ਮੇਰੇ ਨਾਲ ਆ ਗਈ ਮੇਰੇ ਯਾਰ, ਯਾਰ ਲੈ ਝੋਲੀ ਚ ਪਵਾ ਰਸਾ ਲੈ
ਲੈ ਮੁੰਡੇ,
ਓਏ ਆਹ ਸਾਈ ਤੁਹਾਡੀ ਬਾਈ, ਆ ਸਾਈ ਤੁਹਾਡੀ ਮੈਂ ਮੋੜਤੀ,
ਸੱਚੇ ਪਾਤਸ਼ਾਹ ਆ ਲੈ ਪਵਾ ਤੈਨੂੰ ਵਾਧਾ ਕਰੇ ਸੱਚੇ ਪਾਤਸ਼ਾਹ ਹੀ।
ਹਾਂ, ਸਾਈ ਮੋੜਤੀ ਬਈ।
ਸਾਈ ਤੁਹਾਡੀ ਤੁਹਾਡੇ ਲਵੇ ਆ ਬੰਦੇ ਲਵੇ ਆ।
ਦੋ ਮਿੰਟ ਲੈ ਲਓ ਪੈਸੇ, ਪੈਸੇ ਲੈ
ਹਾਂ
ਪੈਸੇ ਦੇ ਦੇ।
ਲਓ।
ਹਾਂ।
ਆ ਜਾ ਵੀ, ਲਿਖਾ ਲਓ ਮਾੜੇ ਜਿਹੇ, ਲਿਖਾਇਆ ਪਹਿਲਾਂ, ਲਿਖਾਇਆ ਪੈਸੇ ਦੇ ਦੇ,
ਦਿਓ ਜੀ ਪੈਸੇ ਦੀਏ ਹੈ ਪੈਸੇ ਜੀ
ਲਿਖਾਇਆ ਪਹਿਲਾਂ।
ਪੈਸੇ ਦੇ ਦੇ ਪਹਿਲਾਂ।
ਨਾ ਪੈਸੇ ਦੇ ਦਈਏ।
ਹਾਂ, ਦੇ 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 ਦੇ।
ਇਹ ਪੈਸੇ ਲੈ ਲਈਆਂ ਦੇ ਬੰਦੇ ਨੇ, ਮੈਂ ਤੈਨੂੰ ਪੈਸੇ
ਦਸ ਫੜਾ ਮੈਂ ਆਪੇ ਦੇਣਾ। ਓਏ ਆ ਜਾ ਬਾਈ।
ਆ ਲੈ ਲੈ ਸਿੱਧੂ।
ਓਏ ਆ ਫੜ ਰਾਜ ਵੀਰ।
ਖੜ ਜਾ, ਇਹਨੇ ਇੱਥੇ ਪੈਸੇ ਦਿੰਦੇ ਨਾ।
ਆ ਕੋਈ ਨੀ, ਪੈਸੇ ਤਾਂ ਹੁਣ ਦੇਊਗੇ, ਦੇ ਕੇ ਲੈ ਕੇ ਚੱਲਾਂਗੇ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਜੀ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਾਢੇ ਸੋਲਾਂ।
ਠੀਕ ਹੈ ਜੀ।
ਠੀਕ ਹੈ ਮਹਾਰਾਜ।
ਛੋਟ ਕਰ ਦੇ ਕੁਛ, ਛੋਟ ਕਰ ਦੇ ਕੁਛ।
ਉਹ ਲਿਖਿਆ ਹੀ ਉਹ ਕਰਾ ਦੂ, ਚੱਲ ਆਪਦੇ ਕੰਨੀ ਉਹ ਕਰਾ ਦੂ ਲਿਖਿਆਈ।
ਆ ਚੱਲ ਲਿਖਾਈ ਕਰਾ ਦੇ। ਲਿਖਾਈ ਨਹੀਂ ਨਹੀਂ ਰਾਜੂ, ਠੀਕ ਆ।
ਹੋਰ
ਗਿਣ ਲਾ ਦੇ ਬਾਈ ਸਾਰ।
ਦੋ ਬੱਚੇ ਨੇ, ਇੱਕ ਬੱਕਰੀ ਹੈ। ਗਿਣ ਲਾ ਬਾਈ, ਦੋ ਸੌ ਲੱਗੂ ਜੀ ਇਹਦੇ ਕੰਨੀ। ਇਹ ਤਾਂ ਬਚੇ ਨੇ ਨਾ ਥੱਲੇ
ਲਿਖਾਈ ਤਾਂ ਆਪੋ ਆਪਣੀ ਕਰੀ ਆ।
ਹਾਂ ਜੀ, ਸਹੀ।
ਚੁੰਗਦੇ ਨੇ ਨਾ, ਇਹ ਤਾਂ ਚੁੰਗ ਸੌ
ਆਈ ਦਾ ਕਿੰਨਾ ਲੈਂਦੇ ਆ?
ਲਿਖਾਈ ਕਰਾ ਦਿਆਂਗੇ, ਲਿਖਾਈ ਕਰਾ ਦੇ।
ਬੱਕਰੀ ਦਾ ਉਹ ਤੋਂ ਸੌ ਤੇ ਲਿਆਓ ਬਈ, ਮੇਰਾ ਵੀ ਕਰਾ ਦੋ ਮਿੱਠਾ ਮੂੰਹ।
ਲੈ ਚੱਲ ਆ ਜਾ, ਮੈਂ ਕਰਾ ਦੂੰ।
ਚੰਗਾ ਚੰਗਾ।
ਚੱਲ ਆ ਜਾ, ਤੈਨੂੰ ਮਿੱਠਾ ਮੂੰਹ ਵੀ ਕਰਦਾ।